ਸਤਿ ਸ੍ਰੀ ਅਕਾਲ ਦੋਸਤੋ, Moose wala ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਦੋਸਤੋ ਤੁਹਾਡੇ ਵਾਸਤੇ ਬਹੁਤ ਕੰਮ ਦੀ ਹੋਣ ਜਾ ਰਹੀ ਹੈ। ਮੈਂ ਪਰਸੋਂ ਚੌਥੇ ਨਾ ਵੀਡੀਓ ਦੇਖੀ ਜਾਂਦਾ ਸੀ ਇੱਕ, ਤੇ ਉਹ ਤੇ ਆਈ ਜਾਂਦਾ ਸੀਗਾ ਵੀਡੀਓ ਵੀ ਐਟਰਾਜਾਈਨ ਦੀ ਸਪਰੇਅ ਕਰ ਦਿਓ, ਮੱਕੀ ਰੰਗ ਫੜ ਜੂ, ਮੱਕੀ ਦੀ ਗਰੋਥ ਹੋ ਜੂ, ਮੱਕੀ ਐਂ ਹੋ ਜੂ, ਬਾਹ ਹੋ ਜੂ। ਐਟਰਾਜਾਈਨ ਜਿਹੜੀ ਹੁੰਦੀ ਹੈ ਨਾ, ਐਟਰਾਜਾਈਨ ਜਿਹੜਾ ਟੈਕਨੀਕਲ ਆ, ਉਹ ਸੱਠੀ ਵਾਲਾ ਟੈਕਨੀਕਲ ਆ, ਠੀਕ ਆ। ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਜਿਹੜੀ ਕੱਖਾਂ ਵਾਲੀ ਸਪਰੇਅ ਆ, ਸੱਠੀ ਮਾਰਨ ਵਾਲੀ ਸਪਰੇਅ ਆ, ਉਹ ਕਦੇ ਵੀ ਮੱਕੀ ਦੀ ਗਰੋਥ ਨਹੀਂ ਕਰਾ ਸਕਦੀ, ਠੀਕ ਆ। ਵਿੱਚ ਕਮੈਂਟ ਕਰੀ ਜਾਂਦੇ ਸੀ, ਇੰਨੇ ਭੋਲੇ ਕਿਸਾਨ ਨੇ ਯਾਰ ਹਜੇ ਵੀ ਆਪਣੇ, ਕਹਿੰਦਾ ਬਈ ਮੂੰਗੀ ਤੇ ਕਰਦੀ ਹੈ। ਵੀਰੇ ਯਾਰ, ਕੱਖਾਂ ਵਾਲੀ ਸਪਰੇਅ ਜਦੋਂ ਸੱਠੀ ਨੂੰ ਮਾਰਦੀ ਆ, ਉਹ ਮੋਟੇ ਪੱਤੇ ਵਾਲੇ ਨੂੰ ਮਾਰਦੀ ਹੈ ਨਾ, ਤਾਂ ਫਿਰ ਉਹ ਮੂੰਗੀ ਚੱਕ ਦੂ ਵੀਰੇ ਤੁਹਾਡੀ, ਠੀਕ ਆ। ਐਟਰਾਜਾਈਨ ਦਾ ਵੀਰੇ ਕੋਈ ਰਿਜ਼ਲਟ ਨਹੀਂ ਹੈਗਾ ਗਰੋਥ ਵਾਸਤੇ, ਠੀਕ ਆ। ਮੈਂ ਇਸ ਗੱਲ ਨੂੰ ਨਹੀਂ ਮੰਨਦਾ। ਤੁਸੀਂ ਵੀ ਆਪ ਹਿਸਾਬ ਲਓ, ਜਿਹੜੀ ਕੱਖ ਮਾਰਦੀ ਹੈ ਸਪਰੇਅ, ਉਹ ਗਰੋਥ ਕਿਵੇਂ ਕਰਾ ਦੂਗੀ? ਉਹ ਜਦੋਂ ਹੁਣ ਸੱਠੀ ਮਰ ਗਈ, ਠੀਕ ਆ, ਆਪਣੇ ਤੱਤ ਬਾਹ ਨੂੰ ਸਹੀ ਮਿਲ ਗਏ ਤਾਂ ਗਰੋਥ ਆਪਣੇ ਆਪ ਹੀ ਹੋ ਜੂਗੀ। ਪਰ ਐਟਰਾਜਾਈਨ ਦਾ ਕਿਤੇ ਕੋਈ ਕੰਪਨੀ ਨਹੀਂ ਕਹਿੰਦੀ, ਕਿਤੇ ਕੋਈ ਖੇਤੀਬਾੜੀ ਵਿਭਾਗ ਨਹੀਂ ਕਹਿੰਦਾ ਵੀ ਐਟਰਾਜਾਈਨ ਤੁਹਾਡੇ ਮੱਕੀ ਦੀ ਗਰੋਥ ਕਰਾ ਦੂਗੀ। ਗੱਲ ਕਰਦੇ ਹਾਂ ਆਪਣੀ ਮੱਕੀ ਦੀ। ਆਪਣੀ ਮੱਕੀ ਹੋ ਗਈ ਅੱਜ 13 ਤਰੀਕ ਹੋ ਗਈ ਅੱਜ, ਤੇ 22 ਤਰੀਕ ਦੀ ਇਹਦੀ ਬਿਜਾਂ ਸੀਗੀ, 22 ਨੂੰ ਇਹਨੂੰ ਪਾਣੀ ਲੱਗਿਆ ਸੀ ਮੰਨ ਲਓ, 13 ਤੇ 8, 22, 23 ਦਿਨਾਂ ਦੀ ਹੋ ਗਈ ਮੱਕੀ ਆਪਣੀ। ਤੇ ਇਹਨੂੰ ਦੋ ਆਪਾਂ ਪਾਣੀ ਲਾਤੇ ਸੀਗੇ ਤੇ ਇੱਕ ਗੱਟਾ ਯੂਰੀਆ ਦਾ ਲਾਤਾ ਸੀਗਾ। ਤੇ ਵੈਸੇ ਤਾਂ ਆਪਾਂ ਸੁੰਡੀ ਵਾਲੀ ਸਪਰੇਅ ਵੀ ਸੋਧ ਕੇ ਬੀਜਿਆ ਸੀਗਾ, ਪਰ ਮੈਨੂੰ ਕਿਤੇ ਕਿਤੇ ਅੱਜ ਸੁੰਡੀ ਦਾ ਅਟੈਕ ਲੱਗਿਆ ਤੇ ਮੈਨੂੰ ਕਾਫੀ ਦਿਨਾਂ ਤੋਂ ਬੁਖਾਰ ਚੜ੍ਹੀ ਜਾਂਦਾ, ਤਾਂ ਕਰਕੇ ਇਹਨੂੰ ਹੁਣ ਯੂਰੀਆ ਵੀ ਆਪਾਂ ਦੁਬਾਰੇ ਦੇਣੀ ਸੀ, ਕਿਉਂਕਿ ਮੱਕੀ ਦੀ ਯੂਰੀਆ ਜਿਹੜੀ ਆਪਾਂ ਜੇ 30 ਦਿਨਾਂ ਦੇ ਅੰਦਰ ਅੰਦਰ, 35 ਦਿਨਾਂ ਦੇ ਅੰਦਰ ਆਪਾਂ ਪੂਰੀ ਕਰ ਦਈਏ ਤਾਂ ਮੱਕੀ ਦਾ ਮੰਨ ਲਓ ਜਿਹੜਾ ਗਰੋਥ ਪੀਰੀਅਡ ਹੁੰਦਾ ਉਹ ਸਹੀ ਹੁੰਦਾ ਤੇ ਝਾੜ ਉਹਦਾ ਸਹੀ 80-85 ਦਿਨਾਂ ਤੇ ਜਿਵੇਂ ਆਪਾਂ ਕਹਿੰਦੇ ਆ ਉਹ ਪੈ ਜਾਂਦਾ। ਇਹ ਆਪਾਂ ਕਣਕ ਤੋਂ ਬਾਅਦ ਬੀਜੀ ਹੋਈ ਮੱਕੀ ਦੀ ਗੱਲ ਕਰਦੇ ਹਾਂ। ਜਿਹੜੀ ਮੱਕੀ ਹੁੰਦੀ ਆਲੂਆਂ ਵਾਲੀ, ਉਦੋਂ ਟੈਂਪਰੇਚਰ ਘੱਟ ਹੁੰਦਾ ਤੇ ਦਿਨ ਛੋਟੇ ਹੁੰਦੇ ਆ, ਉਹਦਾ ਉਹ 90-95 ਦਿਨਾਂ ਤੱਕ ਵੀ ਲੈ ਜਾਂਦੀ ਆ। ਤੇ ਜਿਹੜੀ ਇਹ ਮੱਕੀ ਆ, ਇਹ 'ਚ ਆਪਾਂ 26 ਲਾਉਣੀ ਆ, ਤਾਂ ਇਹਨੇ ਜਿਹੜਾ ਅਚਾਰ ਪੈਣਾ ਗਾ 80-85 ਦਿਨਾਂ ਦਾ। ਆਹ ਦੇਖੋ, ਸੁੰਡੀ ਦਾ ਅਟੈਕ ਹੈਗਾ ਗਾ ਆਹ ਪੱਤਿਆਂ ਦੇ ਉੱਤੇ, ਆਹ ਦੇਖੋ। ਤੇ ਇਹਦਾ ਅਚਾਰ ਆ ਜਿਹੜਾ 80-85 ਦਿਨਾਂ ਦੇ ਵਿੱਚ ਆਰਾਮ ਨਾਲ ਆਪਾਂ ਆਏ ਸਾਲ ਹੀ ਲਾਉਣੇ ਆ, ਪੈ ਜੂਗਾ। ਤੇ ਗੱਲ ਕਰਦੇ ਸੁੰਡੀ ਵਾਲੀ ਸਪਰੇਅ ਦੀ। ਇੱਕ ਤਾਂ ਦੋਸਤੋ ਹੁਣ ਮੰਨ ਲਓ ਤੁਹਾਨੂੰ ਮੈਂ ਇਹ ਦੱਸ ਦਿੱਤੀ ਵੀ ਇਹ 22-23 ਦਿਨਾਂ ਦੀ ਹੋਊਗੀ, ਠੀਕ ਆ। ਤੇ 25 ਕੁ ਦਿਨਾਂ ਦਾ ਦਵਾਈ ਦਾ ਰਿਜ਼ਲਟ ਦੱਸਿਆ ਹੈਗਾ, ਤੇ ਚਲੋ ਕੁਛ ਮੌਸਮ ਦੇ ਹਿਸਾਬ ਨਾਲ ਘੱਟ ਵੱਧ ਸਕਦਾ ਹੈਗਾ। ਤੇ ਆਪਾਂ ਇਹ ਤੇ ਦਵਾਈ ਕਰਦੇ ਹਾਂ। ਹੁਣ ਕਿਹੜੀ ਦਵਾਈ ਕਰਨੇ ਵਿੱਚ ਕਹੀ ਜਾਂਦੇ ਵੀ ਯਾਰ ਮਹਿੰਗੀ ਕਰਦੀ ਹੈ, ਕੋਰਾਜਨ ਕਰਦੀ ਹੈ, ਡੈਲੀਗੇਟ ਕਰਦੀ ਹੈ ਨਾ, ਜਾਂ ਹੋਰ ਕਰਦੀ ਹੈ। ਦੋਸਤੋ ਹਜੇ ਕੋਈ ਨਹੀਂ ਐਡੀ ਲੋੜ ਹੈਗੀ, ਹਨਾ। ਤੁਸੀਂ ਕੇਰਾਂ ਮੰਨ ਲਓ ਜਿਹੜੀਆਂ ਠੰਡੀਆਂ ਦਵਾਈਆਂ ਹੁੰਦੀਆਂ, ਜਿਵੇਂ ਆਪਾਂ ਕਲੋਰੋਸੈਪਰ ਤਾਂ ਨਹੀਂ ਕਰਨੀ, ਠੀਕ ਹੈ, ਤੁਸੀਂ ਇਹ ਤੇ ਕਰ ਲਓ, ਪ੍ਰੋਕਲੇਮ ਕਰ ਲਓ, ਮੈਜੋਵੈਟਨ 5% ਆਉਂਦੀ ਹੈ ਜਿਹੜੀ, ਤੁਸੀਂ ਇਹ ਤੇ ਪ੍ਰੋਕਲੇਮ ਕਰ ਸਕਦੇ ਹੋ। ਜਿਹੜੀ 2 ਨੰਬਰ ਦੀ ਕੋਰਾਜਨ ਆਉਂਦੀ ਹੈ ਸਸਤੇ ਵਾਲੀ, ਉਹ ਵੀ ਇਹ ਤੇ ਕਰ ਸਕਦੇ ਹੋ। ਕੇਰਾਂ ਤੁਸੀਂ ਉਹ ਦਵਾਈ ਕਰ ਦਿਓ, ਤੁਹਾਡੇ 10-15 ਦਿਨ ਇਹ ਤੇ ਆਰਾਮ ਨਾਲ ਲੰਘਣਗੇ, ਠੀਕ ਹੈ। ਆਪਾਂ ਮੂੰਗੀ ਤੇ ਵੀ ਉਹੀ ਕਰਦੇ ਹੁੰਦੇ ਹਾਂ, ਮੂੰਗੀ ਵੀ ਆਪਣੇ ਕੋਲ 2.5 ਕਿੱਲੇ ਨੇ, ਤੇ ਆਪਾਂ ਮੱਕੀ ਤੇ ਵੀ ਉਹੀ ਕਰਾਂਗੇ। ਤੁਹਾਨੂੰ ਦਿਖਾਵਾਂਗੇ ਵੀ ਬਕਾਇਦਾ, ਮੈਂ ਫੋਟੋ ਖਿੱਚ ਕੇ ਪਾ ਦੂੰਗਾ, ਲਿਆਂਦੀ ਪਈ ਆ ਦਵਾਈ ਉਹ। ਉਹ ਸਾਰੀ ਮੈਨੂੰ ਲੱਗਦਾ 1000 ਕੁ ਰੁਪਏ ਦੀ ਆ ਜਾਂਦੀ ਆ।
ਪਾਈਆ ਦਵਾਈ, ਠੀਕ ਹੈ। ਤੇ ਤੁਸੀਂ ਐਂ ਲਾ ਲਓ ਵੀ ਕੀ ਰੇਟ ਪੈ ਗਈ, ਉਹ ਸਸਤੀ ਪੈਂਦੀ ਆ ਉਹ, 100 ਗ੍ਰਾਮ ਦੀ ਉਹਦੀ ਡੋਜ਼ ਹੈਗੀ। ਤੇ 1000 ਕੁ ਦੀ ਪਾਈਆ ਮੰਨੀਏ ਤਾਂ 100 ਗ੍ਰਾਮ ਮਾਲ ਲਾ ਲਓ ਤੁਸੀਂ ਸਾਰੀ, 200-250 ਰੁਪਏ ਕਿੱਲਾ ਮਸਾਂ ਹੀ ਪੈਂਦੀ ਆ ਉਹ। 1000 ਦੀ ਪਾਈਆ ਵੀ ਨਹੀਂ, ਸੌਰੀ, 1000 ਦੀ, 1800 ਦੀ ਕਿੱਲੋ ਹੀ ਆ ਜਾਂਦੀ ਆ ਉਹ, ਠੀਕ ਆ। ਬਾਕੀ ਮੈਂ ਰੇਟ ਦੇਖ ਕੇ ਵੀ, ਆਪਾਂ ਗਲਤ ਨਹੀਂ ਕਹਿੰਦੇ, ਮੈਂ ਰੇਟ ਦੇਖ ਕੇ ਵੀ ਤੁਹਾਨੂੰ ਸਹੀ ਕਰ ਦੂੰਗਾ ਤੇ ਵੀਡੀਓ ਦੇ ਵਿੱਚ ਲਿਖ ਕੇ ਪਾ ਦੂੰਗਾ ਵੀ ਪਾਈਆ ਦਾ ਉਹਦਾ ਰੇਟ ਆਪਾਂ ਨੂੰ ਕੀ ਲਾਇਆ ਹੈਗਾ। ਉਹ ਸਸਤੀ ਪੈਂਦੀ। ਜਿਹੜੀ ਡੈਲੀਗੇਟ ਵਗੈਰਾ ਆ ਗਈ ਜਾਂ ਕੋਰਾਜਨ ਵਗੈਰਾ ਆ ਗਈ ਜਾਂ ਫੇਮ ਵਗੈਰਾ ਆ ਗਿਆ, ਉਹ ਆਪਾਂ ਕਦੋਂ ਕਰਨੇ ਨੇ? ਉਹ ਆਪਾਂ ਕਰਨੇ ਨੇ ਜਦੋਂ ਮੱਕੀ ਹੋ ਗਈ ਆਪਣੀ ਗੋਡੇ ਗੋਡੇ, ਕਿਉਂਕਿ ਉਦੋਂ ਆਪਾਂ ਲੰਮਾ ਰਿਜ਼ਲਟ ਲੈਣਾ ਹੁੰਦਾ ਮੱਕੀ ਦੇ ਵਿੱਚ। ਉਦੋਂ ਆਪਾਂ ਜ਼ਿਆਦਾ ਤੋਰ ਫੇਰ ਨਹੀਂ ਕਰ ਸਕਦੇ ਹੁੰਦੇ। ਉਦੋਂ ਬਾਅਦ ਮੱਕੀ ਮੋਢੇ ਤੋਂ ਉੱਚੀ ਵਗ ਜਾਂਦੀ ਹੈ ਤੇ ਉਹ 'ਤੇ ਸਪਰੇਅ ਕਰਨੀ ਵੀ ਔਖੀ ਹੋ ਜਾਂਦੀ ਹੈ, ਠੀਕ ਹੈ। ਹੈਗਾ ਤਾਂ ਹੈਗਾ ਅਟੈਕ ਕਿਤੇ ਨਾ ਕਿਤੇ, ਕਿਉਂਕਿ ਯੂਰੀਆ ਆਪਾਂ ਸਿੱਧੀ ਦਿੱਤੀ ਸੀਗੀ, ਆਪਾਂ ਘੋਲ ਕੇ ਨਹੀਂ ਦਿੱਤੀ ਸੀਗੀ, ਤੇ ਤਾਂ ਕਰਕੇ ਹੈਗਾ ਤਾਂ ਹੈਗਾ ਸੁੰਡੀ ਦਾ ਅਟੈਕ, ਪਰ ਕੋਈ ਇੰਨਾ ਨਹੀਂ ਹੈਗਾ, ਡਰਨ ਦੀ ਲੋੜ ਨਹੀਂ। ਜੇ ਆਪਾਂ 4 ਦਿਨ ਨੂੰ ਟਪਾ ਵੀ ਦੇਵਾਂਗੇ, ਕੁਛ ਤਾਂ ਪੱਤੇ ਹਨੇਰੀ ਕਰਕੇ ਹੋ ਰਿਹਾ, ਤਾਂ ਤਾਂ ਵੀ ਕੋਈ ਐਡਾ ਆਪਾਂ ਨੂੰ ਜ਼ਿਆਦਾ ਫਰਕ ਨਹੀਂ ਪੈਣ ਲੱਗਾ, ਠੀਕ ਹੈ। ਤੇ ਕੱਖਾਂ ਵਾਲੀ ਮੈਂ ਤਾਂ ਨਹੀਂ ਕਰਦਾ ਹੁੰਦਾ ਕੱਖਾਂ ਵਾਲੀ ਸਪਰੇਅ। ਕਣਕ ਹੁੰਦੀ ਹੁੰਦੀ ਆ, ਵਿੱਚ ਕਹੀ ਜਾਂਦੇ DAP ਦਾ ਅਸਰ ਲੈ ਲੂ, ਫਲਾਣਾ ਲੈ ਲੂ, ਧਮਕਾਣਾ ਲੈ ਲੂ, ਠੀਕ ਹੈ। ਇੰਨੀ ਕੁ DAP ਤਾਂ ਵਾਹਣ ਦੇ ਵਿੱਚ ਹੀ ਪਈ ਹੁੰਦੀ ਹੈ, ਕਣਕ ਨੇ ਵੀ ਪ੍ਰੋਪਰ ਲਈ ਨਹੀਂ ਹੁੰਦੀ, ਤੇ ਕਣਕ ਨੇ ਵੀ ਹੁਣ ਟੈਂਪਰੇਚਰ ਦੇ ਹਿਸਾਬ ਨਾਲ ਖਤਮ ਹੀ ਹੋ ਜਾਣਾ, ਤੇ ਉਹਦੀ ਵੇਸਟ ਵੀ ਮਾਲਕ ਮੱਕੀ ਨੂੰ ਲੱਗਣੀ ਆ। ਆਪਾਂ ਇੱਕ ਗੱਟਾ DAP ਦੇ ਵਿੱਚ ਪਾਇਆ ਹੈਗਾ, ਠੀਕ ਆ। ਹਾਂ, ਥੋੜ੍ਹਾ ਜਿਹਾ ਫਰਕ ਤਾਂ ਹੈਗਾ ਵੀ ਜਿੱਥੇ ਕਈ ਵਾਰੀ ਜ਼ਿਆਦਾ ਕਣਕ ਉੱਪਰ ਉੱਥੇ ਫਰਕ ਪੈ ਜਾਂਦਾ, ਪਰ ਕੋਈ ਇੰਨਾ ਫਰਕ ਨਹੀਂ ਪੈਂਦਾ ਹੁੰਦਾ ਵੀ ਆਪਾਂ ਕਣਕ ਪਿੱਛੇ ਮਹਿੰਗੀ ਸਪਰੇਅ ਕਰੀਏ। ਤੇ ਕਿਉਂਕਿ ਉਹ ਚੀਜ਼ਾਂ ਕੋਈ ਵੀ ਹਰਬੀਸਾਈਡ ਆ, ਉਹ ਫਸਲ ਦੀ ਗਰੋਥ ਤੇ ਵੀ ਫਰਕ ਪਾਉਂਦੇ ਆ, ਹਨਾ। ਇਹ ਇੰਨਾ ਕੁ ਤੁਹਾਨੂੰ ਵੀ ਪਤਾ ਹੈਗਾ ਵੀ ਕੋਈ ਵੀ ਹਰਬ ਦੇ, ਹਾਂ, ਸੱਠੀ ਸੁੱਠੀ ਆ ਜਿੱਥੇ, ਉੱਥੇ ਐਟਰਾਜਨ ਕਰ ਦਿਓ ਤੁਸੀਂ, ਜਾਂ ਕੋਈ ਹੋਰ ਜੀਰੀ ਵਾਲਾ ਕੱਖ ਹੁੰਦਾ ਗਾ, ਠੀਕ ਆ। ਤੇ ਆਪਾਂ ਪੈਂਡੀ ਕਰੀ ਸੀਗੀ, ਪੈਂਡੀ ਨਾਲ ਬਹੁਤ ਵਧੀਆ ਰਿਜ਼ਲਟ ਨਾਲ। ਦੇਖੋ, ਇੰਨੀ ਮਾੜੀ ਮੋਟੀ ਕਣਕ ਤਾਂ ਕਹਿੰਦੀ ਵੀ ਕੀ ਹੈ ਯਾਰ, ਹਨਾ। ਪੈਂਡੀ ਦੇ ਆਪਾਂ ਨੂੰ ਵਧੀਆ ਰਿਜ਼ਲਟ ਮਿਲੇ ਨੇ। ਤੇ ਬਾਕੀ ਸੁੰਡੀ ਵਾਲੀ ਸਪਰੇਅ ਕਰਨੀ ਹੈ ਇਹਦੇ 'ਚ ਹੁਣ 19-19 ਕਰਨਾ ਆਪਾਂ, ਠੀਕ ਆ। 19-19 ਦੀ ਸਪਰੇਅ ਕਰ ਸਕਦੇ ਹੋ, ਇੱਕ ਜਾਂ ਦੋ ਸਪਰੇਅ ਤੁਸੀਂ 19-19 ਦੀ ਕਰ ਸਕਦੇ ਹੋ, ਠੀਕ ਆ। ਜਿੰਕ ਕਰ ਸਕਦੇ ਹੋ ਤੁਸੀਂ, ਲਿਕੁਇਡ ਜਿੰਕ ਪਾ ਸਕਦੇ ਹੋ ਇਹਦੇ 'ਚ। ਲਿਕੁਇਡ ਜਿੰਕ ਪਾ ਲਓ, 39.5% ਆਉਂਦੀ ਹੈ ਲਿਕੁਇਡ ਜਿੰਕ ਆਉਂਦੀ ਹੈਗੀ, ਕਈ ਕੰਪਨੀਆਂ ਦੀ ਆਉਂਦੀ ਹੈ। ਤੁਸੀਂ ਜਾਰਾ ਦੀ ਲੈ ਲਓ, ਆਈਸੈਲ ਦੀ ਲੈ ਲਓ, ਜਿਹੜੀ ਤੁਹਾਨੂੰ ਵਧੀਆ ਲੱਗਦੀ ਉੱਤਮ ਦੀ ਲੈ ਲਓ, ਜਿਹੜੀ ਤੁਹਾਨੂੰ ਵਧੀਆ ਲੱਗਦੀ, ਸੂਟ ਕਰਦੀ, ਉਹ ਲੈ ਲਓ। ਜਿੰਕ ਕਰ ਸਕਦੇ ਹੋ ਤੁਸੀਂ, ਇਹ ਚੀਜ਼ਾਂ ਕਰ, ਗਰੋਥ ਪ੍ਰਮੋਟਰ ਵੀ ਕਰ ਸਕਦੇ ਹੋ ਤੁਸੀਂ, ਬਾਇਓਵੀਟਾ ਵਗੈਰਾ ਕਰ ਸਕਦੇ ਹੋ। ਮੱਕੀ ਦੀ ਗਰੋਥ ਕਈ ਵਾਰੀ DAP ਦਾ ਵੀ ਫਰਕ ਪੈ ਜਾਂਦਾ, ਕਿਤੇ ਵੱਧ ਵੀ ਹੋ ਜਾਂਦੀ ਹੈ, ਜਿਵੇਂ ਆਹ ਦੋ ਸਹੀ ਨੇ, ਇਹਨਾਂ 'ਚ ਘੱਟ ਆ। ਬਾਕੀ ਵਾਹਣ ਦਾ ਫਰਕ ਪੈ ਜਾਂਦਾ, ਕਿਉਂਕਿ 2-3 ਸਾਲ ਹੋ ਗਏ ਮੱਕੀ ਬੀਜਦੇ ਨੇ ਇਹਦੇ 'ਚ। ਤੇ DAP ਮੇਰੇ ਕਹਿਣ ਮੁਤਾਬਕ ਵੀ ਆਪਾਂ ਘੱਟ ਪਾਈ ਆ, ਤੇ ਵਿੱਚ ਦੋ ਦੋ ਗੱਟੇ DAP ਦੇ ਪਾਈ ਜਾਂਦੇ, ਕਿਉਂਕਿ ਕਣਕ ਵੇਲੇ ਵੀ ਪੌਣਾ ਕੁ ਗੱਟੇ ਪਿਆ ਸੀ, ਤਾਂ ਇਹਦੇ ਵੇਲੇ ਵੀ ਪੌਣਾ ਕੁ ਗੱਟੇ ਪਿਆ, ਕਿਉਂਕਿ ਡੇਢ ਗੱਟਾ ਲੈ ਕੇ ਆਂਦਾ ਸੀ ਤੇ 1.5 ਕਿੱਲਾ ਇਹ, ਤੇ ਸਵਾ ਕੁ ਗੱਟੇ ਨਾਲ ਹੀ ਵਿਕ ਗਿਆ। DAP ਦੀ ਘਾਟ ਜ਼ਰੂਰ ਆ, ਤਾਂ ਉਹ ਕੋਈ ਚੱਕਰ ਨਹੀਂ, ਉਹਦੀ ਵੀ ਆਪਾਂ ਘਾਟ ਸੈੱਟ ਕਰ ਲਾਂਗੇ। ਆਪਾਂ DAP ਤੇ ਯੂਰੀਆ ਮਿਲਾ ਕੇ ਉਹਦੀ ਸਪਰੇਅ ਕਰ ਲਾਂਗੇ, ਉਹ ਵੀ ਇਹਦੇ ਵਾਸਤੇ ਬੈਸਟ ਆ। ਬਾਕੀ ਸੁੰਡੀ ਕਿਤੇ ਕਿਤੇ ਆ ਗਈ ਆ, ਦੇਖੋ ਪ੍ਰੋਪਰ ਤੁਹਾਨੂੰ ਪੱਤੇ ਸਹੀ ਮਿਲ ਰਹੇ ਨੇ, ਹਜੇ ਹੈਗਾ ਰਿਜ਼ਲਟ ਉਹਦਾ, ਤੇ ਕੋਈ ਇੰਨਾ ਅਟੈਕ ਹੈ ਨਹੀਂਗਾ।
ਤੇ ਬਾਕੀ ਕੱਖਾਂ ਹਰਬੀਸਾਈਡ ਨੇ ਜਿਹੜੀਆਂ ਕੱਖਾਂ ਵਾਲੀਆਂ ਸਪਰੇਆਂ ਨੇ, ਉਹਨਾਂ ਤੋਂ ਗੁਰੇਜ਼ ਕਰੋ। ਜੇ ਕਿਤੇ ਨਹੀਂ ਸਰਦਾ, ਠੀਕ ਆ, ਤੁਹਾਨੂੰ ਆਪ ਨੂੰ ਪਤਾ ਲੱਗ ਜਾਂਦਾ ਵੀ ਯਾਰ ਕੱਖ ਜ਼ਿਆਦੇ ਨੇ ਤੇ ਮੱਕੀ ਘੱਟ ਆ। ਹੁਣ ਆਹ ਕਣਕ ਆ, ਕਣਕ ਦਾ ਕੋਈ ਚੱਕਰ ਨਹੀਂ ਹੈਗਾ, ਠੀਕ ਆ, ਉਦੋਂ ਤੁਸੀਂ ਕਰ ਸਕਦੇ ਹੋ। ਪਰ ਐਵੇਂ ਵੀਡੀਓ ਦੇਖ ਕੇ, ਠੀਕ ਆ, ਵੀ ਆਹ ਕੱਖਾਂ ਵਾਲੀ ਸਪਰੇਅ ਕਰ ਦਿਓ ਜਾਂ ਦੁਕਾਨਦਾਰਾਂ ਮਗਰ ਲੱਗ ਕੇ ਵੀ ਆਹ ਗਰੋਥ ਕਰਾ ਦੂ। ਕੱਖਾਂ ਵਾਲੀ ਸਪਰੇਅ ਕੋਈ ਵੀ ਕਦੇ ਵੀ ਕਿਸੇ ਚੀਜ਼ ਦੀ ਗਰੋਥ ਨਹੀਂ ਕਰਾਉਂਦੀ ਹੁੰਦੀ, ਉਲਟਾ ਉਹ ਗਰੋਥ ਰੋਕਦੀ ਹੁੰਦੀ ਆ। ਹਾਂ, ਜਦੋਂ ਨਦੀਨ ਕੰਟਰੋਲ ਹੋਣਗੇ ਤਾਂ ਉਹ ਫਸਲ ਨੇ ਗਰੋਥ ਆ ਜਿਹੜੀ ਆਟੋਮੈਟਿਕ ਹੀ ਕਰ ਲੈਣੀ ਹੁੰਦੀ ਹੈਗੀ। ਬਾਕੀ ਸੁੰਡੀ ਦੀਆਂ ਮਹਿੰਗੀਆਂ ਸਪਰੇਆਂ ਵੱਲ ਹਜੇ ਨਾ ਜਾਓ, 2 ਨੰਬਰ ਦੀ ਕੋਰਾਜਨ ਕਰ ਲਓ। ਐਂਜੋਵੈਟ 9 1.9 ਆਉਂਦੀ ਆ ਲਿਕੁਇਡ 'ਚ, ਉਹ ਕਰ ਸਕਦੇ ਹੋ। ਪ੍ਰੋਕਲੇਮ ਦੇ ਨਾਂ ਤੇ ਆਉਂਦੀ ਆ ਜਿਹੜੀ ਮੈਂ ਦੱਸਿਆ 5% ਸੇਵੀਆਂ ਜੀ ਆਪਾਂ ਕਹਿੰਦੇ ਆ, ਉਹਦੇ ਬਹੁਤ ਵਧੀਆ ਰਿਜ਼ਲਟ ਹੁੰਦੇ ਆ। ਇਹ ਦਵਾਈਆਂ ਤੁਸੀਂ ਕਰ ਸਕਦੇ ਹੋ ਤੇ ਮੱਕੀ ਤੇ ਬਹੁਤ ਵਧੀਆ ਰਿਜ਼ਲਟ ਨੇ। ਬਾਕੀ ਵੀਡੀਓ 'ਚ ਜਿਹੜੇ ਕਿਸਾਨ ਭਰਾ ਮੱਕੀ ਲਾਉਂਦੇ ਨੇ ਜਾਂ ਕੀ ਐਕਸਪੀਰੀਅੰਸ ਨੇ ਉਹਨਾਂ ਦੇ, ਉਹ ਵੀ ਕਮੈਂਟ 'ਚ ਜ਼ਰੂਰ ਸ਼ੇਅਰ ਕਰਿਆ ਕਰੋ, ਕਿਉਂਕਿ ਸਾਡਾ ਇਲਾਕੇ ਦੇ ਹਿਸਾਬ ਨਾਲ, ਤੁਹਾਡੇ ਐਕਸਪੀਰੀਅੰਸ ਦੇ ਹਿਸਾਬ ਨਾਲ ਨਵੇਂ ਕਿਸਾਨ ਭਰਾ ਵੀ ਲਾਹਾ ਲੈ ਸਕਣ। ਮੈਂ ਨਹੀਂ ਕਹਿੰਦਾ ਕੋਈ ਆਪਾਂ ਕੋਈ ਬਾਹਲੇ ਸਿਆਣੇ ਜਾਂ ਆਪਾਂ ਨੂੰ ਕੋਈ ਜ਼ਿਆਦਾ ਨੌਲੇਜ ਆ, ਕਿਉਂਕਿ ਐਕਸਪੀਰੀਅੰਸ ਤਾਂ ਕਿਸੇ ਬੰਦੇ ਨੂੰ ਵੀ ਹੋ ਸਕਦਾ ਨਾ। ਜੇ ਤੁਹਾਡੇ ਕੋਲੇ ਕੋਈ ਤੁਹਾਡਾ ਤਜਰਬਾ ਮੱਕੀ ਦੇ ਕੱਖਾਂ ਪ੍ਰਤੀ, ਮੱਕੀ ਦੀ ਗਰੋਥ ਪ੍ਰਤੀ ਜਾਂ ਸੁੰਡੀ ਵਾਲੀਆਂ ਸਪਰੇਹਾਂ ਪ੍ਰਤੀ, ਤਾਂ ਜ਼ਰੂਰ ਸ਼ੇਅਰ ਕਰੋ। ਤੇ ਆਪਣਾ ਜੋ ਤਜਰਬਾ, ਆਪਾਂ ਇਹੀ ਕਹਿੰਦੇ ਵੀ ਕੇਰਾਂ ਇੱਕ ਦੋ ਸਪਰੇਹਾਂ ਸਸਤੀਆਂ ਕਰ ਲਓ ਸੁੰਡੀ ਵਾਲੀਆਂ, ਠੀਕ ਆ, ਉਹਦੀ ਥਾਂ ਤੇ NPK ਵਗੈਰਾ ਇਹ ਤੇ ਮਾਰੋ, ਠੀਕ ਆ, ਉਹਦੇ ਨਾਲ ਮੱਕੀ ਦੀ ਗਰੋਥ ਤੇ ਫਰਕ ਪੈਣਾ। ਤਾਂ ਵੀਡੀਓ ਕਮੈਂਟ ਕਰੋ, ਸ਼ੇਅਰ ਕਰੋ ਜ਼ਰੂਰ। ਬਾਕੀ ਚੈਨਲ ਕਰ ਲਓ ਸਬਸਕ੍ਰਾਈਬ। ਧੰਨਵਾਦ ਸਾਰਿਆਂ ਦਾ।